ਜਿਨ੍ਹਾਂ ਪੰਜਾਬ ਬਰਬਾਦ ਕੀਤਾ ਏ, ਅੱਜ ਹੀਰਿਆਂ ਵਰਗੇ ਪੁੱਤ ਟੀਕੇ ਲਾ ਕੇ ਮਰ ਗਏ 11-12 ਸਾਲ ਦੇ। ਆਖੋ ਸਤਨਾਮ। ਇਹ ਬੀਜ ਕਿੱਥੋਂ ਬੀਜਿਆ ਗਿਆ? ਬਹੁਤ ਵੱਡਾ ਇਤਿਹਾਸ ਹੈ ਡੂੰਘਾਈ ਦਾ। ਕਿਉਂਕਿ ਅਸੀਂ ਜਦੋਂ ਵਿਆਹ ਕਰਦੇ ਆ ਨਾ, ਉੱਥੇ 25 ਲੱਖ ਜਿਹੜਾ ਤਬਾਹ ਕੀਤਾ ਪੰਜਾਬ ਨੂੰ, ਉਹਨੇ ਰੋਲਿਆ। ਗੱਜ ਕੇ ਆਖੋ ਸਤਨਾਮ। ਤੇ ਅੱਜ ਸਾਡੇ ਪੁੱਤ ਬਿਨਾਂ ਕਸੂਰ ਤੋਂ ਜੇਲ੍ਹਾਂ 'ਚ ਬੈਠੇ, ਕੋਈ ਨਹੀਂ ਬੋਲਣ ਦਿਆ। ਆਖੋ ਸਤਨਾਮ। ਕੀ ਕਸੂਰ ਕੀਤਾ ਉਹਨਾਂ ਨੇ? ਕਿੰਨੇ ਆਪਣੇ ਸੰਤ ਸਮਾਜ ਨੇ, ਕਿੰਨੇ ਮਹਾਂਪੁਰਖ ਨੇ, ਕਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ, ਖਾਲਸਾ ਫੌਜਾਂ ਨੇ ਗੁਰੂ ਦੀਆਂ, ਕਿੰਨਾ ਕਿੰਨਾ ਰਕਬਾ ਆਪਣੇ ਕੋਲ ਹੈ, ਪਰ ਆਪਾਂ ਨੂੰ ਇੱਕੋ ਚੀਜ਼ ਡੋਬ ਗਈ ਜਿਹੜੀ ਫੁੱਟ ਪੈ ਗਈ। ਆਖੋ ਸਤਨਾਮ। ਪੰਜ ਬੰਦੇ ਕਹਿੰਦੇ ਛਡਾਈਏ, 10 ਕਹਿੰਦੇ ਰਹਿਣ ਦਿਓ, ਪੰਜਾਬ ਦਾ ਮਾਹੌਲ ਵਧੀਆ। ਆਖੋ ਸਤਨਾਮ। ਤੇ ਫਿਰ ਗਿਆਨੀ ਨਿਰਮਲ ਸਿੰਘ ਚੋਹਲਾ, ਜੋ ਅੱਜ ਦੁਨੀਆ 'ਚ ਨਹੀਂ ਰਹੇ, ਅਸੀਂ ਵੀ ਨਹੀਂ ਰਹਿਣਾ ਇੱਕ ਦਿਨ, ਤੁਸੀਂ ਵੀ ਨਹੀਂ ਰਹਿਣਾ। ਉਹ ਗਾਉਂਦੇ ਹੁੰਦੇ ਸੀ, ਕਹਿੰਦੇ ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜ੍ਹਾਂ ਤੇ ਲਾਇਆ ਤੇ ਆਪਣੇ ਨੇ, ਬੁਲਬੁਲ ਰੋ ਪਈ ਮਾਲੀ ਹੱਥ ਵੇਖ ਸੂਈ, ਛੇਕ ਫੁੱਲਾਂ 'ਚ ਪਾਇਆ ਤੇ ਆਪਣੇ ਨੇ, ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ। ਅੱਜ ਕਿੰਨਾ ਰੋਣ ਆਉਂਦਾ ਓਏ, ਧੰਨ ਬਾਜਾਂ ਵਾਲਿਆ ਤੇਰੇ ਸੂਰਮੇ ਕਿਸੇ ਦੇ ਨਾਲ ਧੱਕਾ ਨਹੀਂ ਸੀ ਹੋਣ ਦਿੰਦੇ। ਅੱਜ ਸਭ ਤੋਂ ਵੱਧ ਧੱਕਾ ਸਰਕਾਰਾਂ ਕਿਹਦੇ ਨਾਲ ਕਰਦੀਆਂ? ਕਿਸਾਨਾਂ ਦੇ ਨਾਲ ਤੇ ਸਿੱਖ ਕੌਮ ਦੇ ਨਾਲ। ਉਸ ਵੇਲੇ ਉਹਨਾਂ ਨੇ ਤਿੰਨ ਚੀਜ਼ਾਂ ਲਾਗੂ ਕਰਤੀਆਂ। ਚੌਧਰ ਆ ਗਈ ਗੁਰਦੁਆਰੇ 'ਚ, ਕੀਰਤਨ ਚੱਕਿਆ ਗਿਆ, ਉੱਥੇ ਗਾਉਣ ਵਾਲੀ ਲੱਗੀ। ਜਿੱਥੇ ਚੌਰ ਸਾਹਿਬ ਸੀ ਮਹਾਰਾਜ ਦਾ ਸੋਨੇ ਦਾ 7 ਲੱਖ ਦਾ, ਉੱਥੇ ਹੁੱਕਾ ਤੇ ਫਿਰ ਅਣਖ ਜਾਗੀ ਯੋਧਿਆਂ ਦੀ। ਉਹਨਾਂ ਨੇ ਜਾ ਕੇ ਉਹਦਾ ਸਿਰ ਵੱਢਿਆ। ਇੱਕ ਗਲਤੀ ਕਰ ਲਈ, ਬੋਲੋ ਕਿਹੜੀ? ਜੇ ਮੈਂ ਗਲਤ ਨਾ ਹੋਵਾਂ। ਕਿਸੇ ਵਿਦਵਾਨ ਨੇ ਰਾਹ 'ਚ ਜਾਂਦਿਆਂ ਨੂੰ ਪੁੱਛਿਆ, ਓਏ ਆ ਕੜਾਹੀਏ ਜਿੱਡਾ ਸਿਰ ਲੈ ਕੇ ਕਿੱਥੇ ਚੱਲੇ ਜੇ? ਉਹ ਕਹਿੰਦੇ ਇਹ ਮੱਸੇ ਦਾ ਸਿਰ ਹੈ, ਇਹਦੇ ਵਿੱਚ ਇੱਕ ਸੋਚ ਹੈ ਜਿਹੜੀ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਦਬਾਉਣਾ ਚਾਹੁੰਦੀ ਹੈ, ਸਾਡਾ ਕੀਰਤਨ ਮੁਕਾਉਣਾ ਚਾਹੁੰਦੀ ਹੈ, ਸਾਡੀ ਸੇਵਾ ਖੋਹਣੀ ਚਾਹੁੰਦੀ ਹੈ। ਅਸੀਂ ਇਹ ਸਿਰ ਵੱਢ ਕੇ ਉੱਥੇ ਸੁੱਟ ਸਕਦੇ ਸੀ ਹਰਿਮੰਦਰ 'ਚ, ਪਰ ਅਸੀਂ ਬੀਕਾਨੇਰ ਕਿਉਂ ਚੱਲੇ ਆ? ਕਿ ਐਦਾਂ ਦੀ ਸੋਚ ਪੰਜਾਬ ਦੇ ਵਿੱਚ ਪੈਦਾ ਨਾ ਹੋਵੇ। ਇਹ ਕਥਾ ਮੈਂ ਪੜ੍ਹ ਰਿਹਾ ਸੀ ਤੇ ਮੇਰੇ ਦਿਲੋਂ ਆਵਾਜ਼ ਆਈ ਵੀ ਇੱਕ ਗਲਤੀ ਕਰ ਗਏ ਹੋ। ਕਿਹੜੀ ਗਲਤੀ? ਵੀ ਉਹ ਜਿਹੜਾ ਸਿਰ ਵੱਢ ਕੇ ਨੇਜੇ ਤੇ ਟੰਗਿਆ ਸੀ ਨਾ, ਉਹਨੂੰ ਕਿਸੇ ਕੱਪੜੇ 'ਚ ਜਾਂ ਤੋੜੇ 'ਚ ਪਾ ਲੈਂਦੇ ਵਧੀਆ ਸੀ। ਪੁੱਛੋ ਕਿਉਂ? ਕਿਉਂਕਿ ਜਦੋਂ ਸਿਰ ਇਦਾਂ ਲਗਾਏ ਤੇ ਉਹਦੇ ਵਿੱਚੋਂ ਜਿਹੜੀਆਂ ਲਹੂ ਦੀਆਂ ਬੂੰਦਾਂ ਪੰਜਾਬ ਦੀ ਧਰਤੀ ਤੇ ਡਿੱਗੀਆਂ, ਉਹਨਾਂ ਨੇ ਅੱਜ ਜਨਮ ਲੈ ਲਿਆ। ਜਿਹੜਾ ਕੰਮ ਉਹ ਕਰਦਾ ਸੀ ਅੱਜ ਅਸੀਂ ਕਰਨ ਦੇ। ਆਖੋ ਸਤਨਾਮ। ਜੇ ਨਹੀਂ ਕਰਦੇ ਤੇ ਦੱਸੋ, ਮਹਾਂਪੁਰਖ ਵਿਚਾਰੇ ਕਿੰਨੇ ਉਪਰਾਲੇ ਕਰਦੇ, ਕਿੰਨਾ ਰਾਗੀ ਢਾਡੀਆਂ ਨੂੰ ਸਤਿਕਾਰ। ਤੁਸੀਂ ਠੰਡ 'ਚ ਬੈਠੇ ਕਾਹਦੇ ਲਈ? ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਮੇਰੀ ਕੌਮ ਤਰਜੇ।
ਮਹਾਰਾਜ ਉਹਨਾਂ ਨੇ ਤੇ ਬਦਾਵਾ ਪੜਵਾ ਲਿਆ ਸੀ, ਆਪਣਾ ਕੌਣ ਪੜਵਾਊਗਾ? ਅੱਜ ਘਰ 'ਚ ਵਿਆਹ ਹੁੰਦਾ ਏ, ਅਖੰਡ ਪਾਠ ਵੀ ਚਲੇ ਗਏ, ਸਹਿਜ ਪਾਠ ਵੀ ਚਲੇ ਗਏ, ਹੁਣ ਸੁਖਮਨੀ ਸਾਹਿਬ ਤੇ ਆ ਗਏ ਆ। ਆ ਸਾਡੇ ਦੁਆਬੇ 'ਚ ਤੇ ਇਦਾਂ ਤੁਹਾਡਾ ਨਹੀਂ ਪਤਾ, ਆਖੋ ਸਤਨਾਮ। ਤੇ japu ji sahib 38 ਪੌੜੀਆਂ ਸੀ, ਬਾਬਾ ਜੀ 5 ਪੌੜੀਆਂ ਪੜ੍ਹਿਓ, ਕੋਈ ਬਹਿੰਦਾ ਨਹੀਂ। 40 ਪੌੜੀਆਂ anand sahib ਸੀ, ਬਾਬਾ ਜੀ 5 ਹੀ ਪੜ੍ਹਿਓ, ਇੰਨਾ ਪਿੱਛੇ ਨੂੰ ਤੁਰ ਕੇ ਆ ਗਏ। ਇੱਥੋਂ ਪਤਾ ਲੱਗਣ ਲੱਗ ਪਿਆ ਕਿ ਮੱਸੇ ਦੀ ਸੋਚ ਤਰੱਕੀ ਕਰ ਗਈ, ਆਖੋ ਸਤਨਾਮ। ਪੈਲਸ 'ਚ 18 ਘੰਟੇ ਜਾਗੋ ਰਾਤ ਦੇ 1 ਵਜੇ ਤਾਈਂ, ਤੇ ਭੰਗੜਾ 9 ਘੰਟੇ, ਤੇ ਸੁਖਮਨੀ ਸਾਹਿਬ 1 ਘੰਟੇ 'ਚ ਬਾਬਾ ਗੁਰਦੁਆਰੇ ਛੱਡ ਆਈਦਾ। ਬੋਲੋ ਸਤਨਾਮ। ਐਸੇ ਚੀਜ਼ ਨੇ ਡੋਬਿਆ ਪੰਜਾਬ। ਤਿੰਨ ਸੱਸਿਆਂ ਤੋਂ ਆਪਾਂ ਕਥਾ ਵਿਚਾਰ ਆਰੰਭ ਕੀਤੀ ਸੀ, ਸੱਸਾ ਸੁਣਨਾ, ਸੱਸਾ ਸਮਝਣਾ ਤੇ ਸੱਸਾ ਸਮਾ ਜਾਣਾ। ਤੇ ਮੇਰੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਦਿੱਤੇ। ਤੇ ਫਿਰ ਉਹਨਾਂ ਨੇ ਵੇਖਿਆ ਵੀ ਇਹਨਾਂ ਤੇ ਮੱਸਾ ਵੀ ਵੜਤਾ। ਬੋਲੋ ਸਤਨਾਮ ਸ੍ਰੀ। ਫੇਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋਇਆ, ਗੁਰੂ ਦੇ ਹਰਮੰਦਰ 'ਚ ਪ੍ਰਕਾਸ਼ ਹੋ ਗਿਆ। ਮੇਰੇ ਤੋਂ ਪਹਿਲਾਂ ਹਜ਼ੂਰੀ ਰਾਗੀ ਹਾਜ਼ਰੀ ਭਰ ਕੇ ਗਏ, ਕੀਰਤਨ ਆਰੰਭ ਹੋ ਗਿਆ। ਫੇਰ ਚੌਰ ਸਾਹਿਬ ਸਿੱਖਾਂ ਨੇ ਮਹਿੰਗੇ ਚੜਾਤੇ। ਫਿਰ ਉਹਨਾਂ ਨੇ ਸੋਚਿਆ, ਕਹਿੰਦੇ ਵੀ ਹੁਣ ਕੀ ਕਰੀਏ ਪੱਗਾਂ ਦਾੜੀਆਂ ਵਾਲਿਆਂ ਦਾ। ਬੋਲੋ ਵਾਹਿਗੁਰੂ। ਫਿਰ ਉਹਨਾਂ ਸਲਾਹ ਕੀਤੀ, ਕਹਿੰਦੇ ਵੀ ਇਸ ਕੌਮ ਨੇ ਓਨਾ ਚਿਰ ਨਹੀਂ ਮਰਨਾ ਜਿੰਨਾ ਚਿਰ ਇਹਨਾਂ ਦੀ ਸਟੇਜ ਇਹਨਾਂ ਦੇ ਕੋਲ ਆ। ਆਖੋ ਵਾਹਿਗੁਰੂ। ਸਭ ਤੋਂ ਭੈੜੀ ਸੱਟ ਆ ਮਾਰੀ ਜਿਹੜੀ ਮੈਂ ਕਹਿ ਕੇ ਸਟੇਜ ਛੱਡਣ ਲੱਗਾ ਏ। ਅਗਲਾ ਸਮਾਂ ਦੱਸਣਗੇ ਵੀਰ ਜੀ ਢਾਡੀ ਸਿੰਘ, ਜਿੱਦਾਂ ਉਹਨਾਂ ਦੀ ਭਾਵਨਾ ਹੋਈ, ਬੜੇ ਗਿਆਨੀ ਨੇ ਵੀਰ ਜੀ, ਮਹਾਰਾਜ ਦੀ ਕਿਰਪਾ ਏ। ਉਹ ਕੀ ਸੋਚ ਸੀ? ਉਹ ਕਹਿੰਦੇ ਗੁਰਦੁਆਰੇ ਢਾਏ, ਸਰੋਵਰ ਪੂਰ ਕੇ ਵੇਖ ਲਏ, ਇਹਨਾਂ ਦੇ ਗ੍ਰੰਥਾਂ 'ਚ ਤਬਦੀਲੀ ਕਰਕੇ ਵੇਖ ਲਈ, ਸਰੂਪ ਸਾੜ ਕੇ ਵੇਖ ਲਏ, ਮੱਸਾ ਬਹਾ ਕੇ ਵੇਖ ਲਿਆ, ਏਡੀਆਂ ਬਲਾਵਾਂ ਨੇ ਛੱਡਦੇ ਹੀ ਨਹੀਂ। ਫਿਰ ਉਹਨਾਂ ਮੀਟਿੰਗ ਕੀਤੀ ਤੇ ਮੀਟਿੰਗ 'ਚ ਮਤਾ ਪਾਸ ਕੀਤਾ ਵੀ ਸਭ ਤੋਂ ਮਹਿੰਗੀ ਚੀਜ਼ ਸਿੱਖ ਕੌਮ ਦੀ ਹੈ ਰੀੜ੍ਹ ਦੀ ਹੱਡੀ, ਇਹਨਾਂ ਦੇ ਕਥਾਵਾਚਕ। ਬੋਲੋ ਵਾਹਿਗੁਰੂ। ਇਹ ਜਦੋਂ ਸਟੇਜ ਤੇ ਬਹਿੰਦੇ ਆ ਨਾ ਰਾਗੀ ਢਾਡੀ ਕਥਾਵਾਚਕ, ਇਹ ਇੱਕ ਜਾਣਾ ਸੁਣਾਉਂਦਾ ਏ ਤੇ ਅੱਗੇ 5000 ਬੰਦਾ ਬੋਲੋ ਸੁਣਦਾ ਏ। ਤੇ ਕੋਸ਼ਿਸ਼ ਕਰੋ ਵੀ ਇਹਨਾਂ ਦੀ ਰੀੜ੍ਹ ਦੀ ਹੱਡੀ ਤੋੜ ਦਿਓ। ਜਦੋਂ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਬਹਿਣਾ ਉਹ ਸੀ ਪ੍ਰਚਾਰਕ। ਫਿਰ ਉਹਨਾਂ ਨੇ ਇਹ ਸਕੀਮ ਉਹਨਾਂ ਦੀ ਅੱਜ ਪਾਸ ਹੋ ਗਈ, ਭਾਵੇਂ ਮੈਨੂੰ ਗਲਤ ਸਮਝਿਓ, ਉਹਨਾਂ ਦੀ ਸਕੀਮ ਸੀ ਵੀ ਇਹਨਾਂ ਦੇ ਬੱਚਿਆਂ ਦੇ ਅੰਦਰੋਂ ਗੁਰਦੁਆਰਾ, ਸਰੋਵਰ ਸ਼ਬਦ, ਦਸਮ ਗ੍ਰੰਥ, ਗੁਰਪ੍ਰਤਾਪ ਸੂਰਜ ਗ੍ਰੰਥ ਜਿਹੜੇ ਮੇਨ ਨੇ ਸਾਡੀ ਜਾਨ ਆ, ਗਿਆਨੀ ਗਿਆਨ ਸਿੰਘ ਜੀ ਤਵਾਰੀਖ, ਨਾਨਕ ਪ੍ਰਕਾਸ਼, ਜਿੱਥੋਂ ਸਿੱਖੀ ਦਾ ਜਨਮ ਹੁੰਦਾ, ਉਹਨਾਂ ਨੇ ਉੱਥੇ ਸੱਟ ਮਾਰੀ। ਕਹਿਣ ਲੱਗੇ ਜਿੱਦਣ ਇਹਨਾਂ ਦੇ ਪ੍ਰਚਾਰਕ ਇਸ ਕੌਮ ਦੇ ਆਉਣ ਵਾਲੇ ਬੱਚਿਆਂ ਨੂੰ ਗੁਰਮਤਿ ਤੋਂ ਉਲਟ ਸਿੱਖਿਆ ਦੇਣਗੇ, ਕੌਮ ਮਰ ਜੂਗੀ। ਆਖੋ ਸਤਨਾਮ। ਅੱਜ ਉਹਨਾਂ ਦੀ ਇਹ ਸਕੀਮ ਬਿਲਕੁਲ ਪਾਸ ਆ। ਸਾਡੀ ਕੌਮ ਦੁਬਿਧਾ 'ਚ ਪੈ ਗਈ ਆ ਵੀ ਕਿਹੜੇ ਨੂੰ ਸੁਣੀਏ, ਕਿਹੜੇ ਨੂੰ ਨਾ ਸੁਣੀਏ। ਹੁਣ ਮੈਂ ਆਪਣੇ ਅੰਦਰੋਂ ਜੋ ਆਵਾਜ਼ ਆਈ, ਮੇਰੇ ਮਗਰ ਜਿਹੜਾ ਲੱਗਣਾ, ਹੁਣ ਉਹਦਾ ਪਤਾ ਨਹੀਂ ਕਿ ਉਹਨੇ ਕਿੱਧਰ ਨੂੰ ਤੁਰ ਪੈਣਾ। ਜੇ ਤੇ ਮੇਰੇ ਅੰਦਰ ਨਾਲ ਰਲਦਾ ਹੋਇਆ ਤੇ ਜਿੱਦਾਂ ਗਿਆਨੀ ਕੁਲਵੰਤ ਸਿੰਘ ਨੇ ਸਟੇਜ ਛੱਡੀ, ਮੈਂ ਚੱਕ ਲਈ। ਜੇ ਤੇ ਮੇਰੇ ਨਾਲ ਵਿਚਾਰ ਰਲਦੇ ਹੋਏ ਤੇ ਇਸ ਵਿਸ਼ੇ ਨੂੰ ਅੱਗੇ ਲਿਜਾਊਗਾ, ਤੇ ਜੇ ਦੂਜੇ ਪਾਸੇ ਹੋਇਆ ਤੇ ਫਿਰ ਮੇਰੇ ਘੰਟੇ ਤੇ ਪਾਣੀ ਪਾਊਗਾ। ਆਖੋ ਸਤਨਾਮ। ਇਹ ਜਿਹੜਾ ਇੱਕ ਘੰਟਾ ਕਥਾ ਕਰਤੀ ਨਾ, ਐਸੇ ਚੀਜ਼ ਨੇ ਆਪਾਂ ਸਾਰਿਆਂ ਨੂੰ ਡੋਬਤਾ। ਉਹਨਾਂ ਨੇ ਵੇਖਿਆ ਵੀ ਇਸ ਕੌਮ ਦੇ ਪ੍ਰਚਾਰਕ ਮੇਨ ਨੇ, ਜਦੋਂ ਸਟੇਜ ਤੇ ਬਹਿੰਦੇ ਆ ਤੇ ਮੁਰਦੇ ਵੀ ਕਬਰਾਂ 'ਚ ਉੱਠਦੇ ਆ, ਇਹਨਾਂ ਕੌਮ ਨੇ ਮਰਨਾ ਨਹੀਂ ਜੇ, ਇਹਨਾਂ ਦਾ ਭਾਵੇਂ ਗ੍ਰੰਥ ਪਾੜ ਲਓ, ਗੁਰਦੁਆਰੇ ਢਾਹ ਦੋ ਤੋਪਾਂ ਨਾਲ, ਇਹ ਕੌਮ ਉਦਣ ਮਰੂ। ਇਹਨਾਂ ਦੇ ਬੱਚਿਆਂ 'ਚ ਇਦਾਂ ਦਾ ਭਰ ਦਿਓ ਵਿਸ਼ਾ ਵੀ ਗੁਰਦੁਆਰਾ ਕੁਛ ਨਹੀਂ ਹੁੰਦਾ, ਅੰਮ੍ਰਿਤ ਛਕਣ ਦੀ ਲੋੜ ਨਹੀਂ ਆ, ਅੰਮ੍ਰਿਤ ਵੇਲਾ ਹੀ ਨਹੀਂ ਹੁੰਦਾ, ਸਰੋਵਰ 'ਚ ਨਹਾਉਣਾ ਬਿਲਕੁਲ ਵਿਅਰਥ ਹੈ, ਮੀਟ ਖਾ ਲਿਆ ਕਰੋ, ਸ਼ਰਾਬਾਂ ਪੀ ਲਿਆ ਕਰੋ, ਨੱਚ ਲਿਆ ਕਰੋ। ਐਦਾਂ ਦੇ ਕਥਾਵਾਚਕ ਨੂੰ ਸੁਣ ਕੇ ਥੱਲੇ ਕਮੈਂਟ ਵਾਲੇ ਕਹਿਣਗੇ ਬੱਲੇ ਜੀਂਦਾ ਰਹਿ, ਕਿਉਂਕਿ ਉਹਨੇ ਗੱਲ ਹੀ ਨਹੀਂ ਕੋਈ ਜੋੜਨ ਦੀ ਕੀਤੀ, ਉਹਨੇ ਫ੍ਰੀ ਕਰਤਾ ਤੁਹਾਨੂੰ ਵੀ ਤੁਸੀਂ ਆਨੰਦ ਲਓ, ਬਸ ਸਿਰ ਮੂੰਹ ਕਟਾਓ। ਤੇ ਅੱਜ ਇਸੇ ਕਥਾ ਨੇ ਨੈੱਟ ਦੇ ਉੱਤੇ ਇੰਨਾ ਕੁ ਖਲਾਰਾ ਪਾਤਾ, ਜਿਹੜੇ 20-20 ਸਾਲਾਂ ਤੋਂ ਨਿਤਨੇਮੀ ਸਿੰਘ ਸੀ। ਆ ਕੈਨੇਡਾ 'ਚ ਇੱਕ ਸਾਡੀ ਭੈਣ ਸੀ, ਅਸੀਂ ਮਿਲੇ, ਗਿਆਨੀ ਜੀ ਮੇਰਾ ਦਿਲ ਰੋਇਆ। ਮੈਂ ਕਿਹਾ ਕੀ ਹੋਇਆ ਜੀ? ਕਹਿੰਦੇ ਮੈਨੂੰ 20 ਸਾਲ ਹੋ ਗਏ ਬਾਬਾ ਕੁਲਵਿੰਦਰ ਸਿੰਘ ਜੀ ਗੁਰਦੁਆਰੇ ਤੜਕੇ ਆਉਂਦੀ ਭੈਣ 3 ਵਜੇ। ਉਹ ਕਹਿੰਦੇ ਸਾਰਾ ਦਰਬਾਰ ਅਸੀਂ ਧੋਈਦਾ, ਪੋਚਾ ਲਾਈਦਾ, ਭਾਂਡੇ ਮਾਂਜੀਦੇ, ਤੇ ਇੱਕ ਕਥਾਵਾਚਕ ਸੱਦਿਆ, ਉਹ ਕਹਿੰਦਾ ਸੇਵਾ ਕਰਨ ਦੀ ਲੋੜ ਨਹੀਂ, ਘਰੇ ਰਿਹਾ ਕਰੋ, ਰੱਬ ਤੇ ਤੁਹਾਡੇ ਅੰਦਰ ਆ। ਉਹ ਕਹਿੰਦੇ ਕਿਹਦੀ ਮੰਨੀਏ ਵੀ ਇੱਕ ਮਹਾਂਪੁਰਖ ਜੋੜ ਕੇ ਗਿਆ ਤੇ ਮੈਨੂੰ 20 ਸਾਲ ਹੋ ਗਏ ਜੁੜੀ ਨੂੰ, ਅੱਜ ਇਹਨੇ ਕਥਾ ਕੀਤੀ, ਕਹਿੰਦੇ ਸੇਵਾ ਕਰਨ ਦੀ ਲੋੜ ਨਹੀਂ, ਨਿਤਨੇਮ ਦੀ ਲੋੜ ਨਹੀਂ, ਤੇ ਨਾ ਤੁਹਾਨੂੰ ਅੰਮ੍ਰਿਤ ਛਕਣ ਦੀ ਲੋੜ ਹੈ। ਇਹ ਬਾਬੇ ਨਾਨਕ ਨੇ ਕਿਹੜਾ ਅੰਮ੍ਰਿਤ ਛਕਿਆ ਸੀ? ਆਖੋ ਸਤਨਾਮ। ਹੁਣ ਜਿਹੜੇ ਤੇ ਪੜ੍ਹਦੇ ਰਹਿੰਦੇ ਉਹਨਾਂ ਨੂੰ ਤੇ ਪਤਾ ਹੈ ਤੁਸੀਂ ਸਾਰੇ ਜ਼ਿਮੀਂਦਾਰ ਹੋ, ਤੁਸੀਂ ਇਦਾਂ ਇਕੱਠੇ ਹੋਣਾ ਹੁੰਦਾ, ਤੁਹਾਨੂੰ ਜੋ ਕਿਸੇ ਨੇ ਸੁਣਾਤਾ ਤੁਸੀਂ ਜੈਕਾਰਾ ਛੱਡ ਦੇਣਾ ਏ। ਇਸੇ ਚੀਜ਼ ਤੇ ਅੱਜ ਦੁਖਾਂਤ ਹੈ ਪੰਜਾਬ ਦਾ, ਅੱਜ ਜੋੜਨ ਵਾਲੇ ਘੱਟ ਨੇ ਤੇ ਤੋੜਨ ਵਾਲੇ। ਆਓ ਇੱਕ ਤਰਲਾ ਜਿਹਾ ਲੈ ਦਈਏ, ਜੇ ਸਤਿਗੁਰੂ ਮੰਨ ਲੈਣ, ਮੰਨ ਤੇ ਲੈਂਦੇ ਵੈਸੇ ਸਾਰੇ ਜਾਣੇ, ਲਈਏ ਤਰਲਾ। ਇੱਕ ਸ਼ਬਦ ਪੜ੍ਹਨਾ ਏ। ਉਹ ਮਾਨ ਸਿੰਘ ਹੋਣਾ ਨੇ ਆਖਿਆ ਸਤਿਗੁਰੂ ਬਿਦਾਵਾ ਪਾੜ ਦੇ, ਟੁੱਟੀ ਗੰਢ ਲਾ। ਆਪਾਂ ਵੀ ਤਰਲਾ ਲੈ ਲਈਏ ਜੇ ਸਤਿਗੁਰੂ ਕਿਤੇ ਨੇੜੇ ਤੇੜੇ ਹੋ ਕੇ ਸਾਡੀ ਸੁਣ ਲੈਣ, ਭੁੱਲਾਂ ਚੁੱਕਾਂ ਦੀ ਮਾਫੀ ਕਰਨੀ। ਬਹੁਤ ਕੁਝ ਗੁਰੂ ਦੇ ਪਿਆਰ ਦੇ ਵਿੱਚ ਮਸਕੀਨ ਸਾਹਿਬ ਕਹਿੰਦੇ ਹੁੰਦੇ, ਜਦੋਂ ਕੋਲੇ ਤੇ ਪੈਰ ਆਉਂਦਾ ਨਾ ਬੰਦੇ ਦਾ, ਉਹਦੀ ਚੀਕ ਨਿਕਲਦੀ ਆ।
ਤੇ ਮੇਰਾ ਵਿਸ਼ਾ ਹੋਰ ਸੀ, ਪਰ ਸਤਿਗੁਰੂ ਨੇ ਸੇਵਾ ਇੱਧਰ ਲੈ ਲਈ, ਕਿਉਂਕਿ ਜਦੋਂ ਪੰਜਾਬ ਦੀ ਜਵਾਨੀ ਦੀ ਗੱਲ ਆਉਂਦੀ ਆ, ਪੰਜਾਬ ਦੀ ਕਿਸਾਨੀ ਦੀ ਗੱਲ ਆਉਂਦੀ ਆ, ਸਿੱਖੀ ਸੂਰਤ ਦੀ ਗੱਲ ਆਉਂਦੀ ਆ, ਤੇ ਆਹ ਕਥਾ ਸੁਣਾਉਣੀ ਲਾਜ਼ਮੀ ਹੋ ਜਾਂਦੀ ਆ। ਬਾਕੀ ਇਤਿਹਾਸ ਸਮੁੰਦਰ ਹੈ। ਆਓ ਸਾਰੇ ਪੜ੍ਹੀਏ ਜੀ। ਸਤਿਗੁਰ ਪਿਆਰੇ ਸਾਡੀ ਵਿਗੜੀ ਸਵਾਰ ਦੇ, ਸਤਿਗੁਰ ਪਿਆਰੇ ਸਾਡੀ ਵਿਗੜੀ ਸਵਾਰ ਦੇ। ਲਓ ਤਰਲਾ ਲਓ ਸਾਰੇ। ਹਾਂ ਡੁੱਬਦੀ ਜਾਂਦੀ ਏ ਸਾਡੀ ਬੇੜੀ ਬੰਨੇ ਤਾਰ ਦੇ, ਡੁੱਬਦੀ ਜਾਂਦੀ ਏ ਸਾਡੀ ਬੇੜੀ ਬੰਨੇ ਤਾਰ ਦੇ। ਵਾਹ। ਸਤਿਗੁਰ ਪਿਆਰੇ ਸਾਡੀ ਵਿਗੜੀ ਸਵਾਰ ਦੇ, ਸਤਿਗੁਰ ਪਿਆਰੇ ਸਾਡੀ ਵਿਗੜੀ ਸਵਾਰ ਦੇ। ਰੋਜ਼ ਅਰਦਾਸ ਕਰਿਆ ਕਰੋ ਪਿਆਰਿਓ। ਕੀ ਸੁਣਾਈਏ, ਸੁਣਾਉਣ ਨੂੰ ਜੀ ਨਹੀਂ ਕਰਦਾ। ਜਿਹੜੀ ਕੌਮ ਦੂਜਿਆਂ ਦੇ ਹੱਕ ਦਵਾਉਂਦੀ ਸੀ, ਅੱਜ ਉਹ ਕੌਮ ਰੋਂਦੀ, ਉਹਦਾ ਹੱਕ ਨਹੀਂ ਦੇਣ ਦਿਆ ਕੋਈ। ਜਿਹੜੀ ਕੌਮ ਲੋਕਾਂ ਦੇ ਬੱਧੇ ਫੈਸਲੇ ਛਡਾਉਂਦੀ ਸੀ, ਅੱਜ ਪੰਜਾਬ ਦੇ ਕਿੰਨੇ ਪੁੱਤ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਨ੍ਹ ਤੇ ਆ। ਸਾਡੇ ਤੋਂ ਆਪਣੇ ਨਹੀਂ ਛੁੱਟਣ ਦੇ ਤੇ ਕਿਸੇ ਨੂੰ ਕੀ ਛੁਡਾਵਾਂਗੇ। ਅੱਜ ਵੀ ਵੇਖ ਲਓ, ਦੁੱਖ ਤੇ ਇਹੋ ਆਉਂਦਾ ਨਾ ਵੀ ਜਦੋਂ ਗੁਰੂ ਸਾਹਿਬ ਦਾ ਟਾਈਮ ਸੀ, ਤੀਜਾ ਦਿਨ ਨਹੀਂ ਸੀ ਯੋਧੇ ਪੈਣ ਦਿੰਦੇ, ਆਰ ਪਾਰ ਦੀ ਗੱਲ ਹੁੰਦੀ ਸੀ। ਮਹਾਰਾਜ ਸਾਹਿਬ ਕਹਿੰਦੇ ਸੀ ਪਹਿਲਾਂ ਚਿੱਠੀ ਲਿਖੋ, ਜੇ ਤੇ ਪੰਜਾਬੀ ਚ ਮੰਨ ਜਾਣ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਆ ਜਿਹੜੀ ਕਿਰਪਾਨ ਮੈਂ ਗੋਦੀ 'ਚ ਰੱਖੀ, ਇਹ ਕਾਹਦੇ ਲਈ ਦਿੱਤੀ? ਮਹਾਰਾਜ ਕਹਿੰਦੇ ਨਾ ਕਿਸੇ ਨਾਲ ਧੱਕਾ ਕਰਨਾ ਤੇ ਨਾ ਜਰਨਾ। ਅੱਜ ਚੋਲੇ ਤੇ ਬਥੇਰੇ ਲੰਮੇ ਸਾਡੇ ਸ੍ਰੀ ਸਾਹਿਬਾਂ ਤੇ 2-2 ਲੱਖ ਦੀਆਂ ਏ, ਪਰ ਆਪਣਾ ਕੰਮ ਨਹੀਂ ਕਰ ਰਹੀਆਂ। ਜਿਹੜਾ ਕੰਮ ਕਰਨ ਵਾਸਤੇ ਫੜਾਈਆਂ ਸੀ ਨਾ, ਉਹ ਕੰਮ ਨਹੀਂ ਕਰ ਰਹੀਆਂ, ਕਿਉਂਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੂੰਕਾਰ ਅਜ ਹਮਾ ਹੀਲ ਤੇ ਦਰ ਗੁਜਸ, ਹਲਾਲ ਅਸਤ ਬੁਰਤਨ ਬਾ ਸ਼ਮਸ਼ੀਰ ਦਸਤ। ਤੇ ਜਦੋਂ ਸਾਰੇ ਹੀਲੇ ਖਤਮ ਹੋ ਜਾਣ, ਉਦੋਂ ਸ਼ਮਸ਼ੀਰ ਦੀ ਮੁੱਠ ਨੂੰ ਹੱਥ ਪਵੇ। ਹੁਣ ਤਾਂ ਪਿਆਰਿਓ ਦਿਸਣ ਦਿਆ ਕਹਾਣੀ ਖਤਮ ਕਰਤੀ। ਅੱਧਾ ਪੰਜਾਬ ਬਾਹਰ ਚਲੇ ਗਿਆ, ਅੱਧਾ ਨਸ਼ਿਆਂ ਨੇ ਡੋਬਤਾ, ਬੱਚਿਆਂ ਨੂੰ ਮੋਬਾਈਲ ਖਾ ਗਿਆ। ਤੇ ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਸੀ, ਸੰਤ ਜਰਨੈਲ ਸਿੰਘ ਨੇ ਕੀਤੀ, ਉਹਨਾਂ ਨੂੰ ਵੀ ਸ਼ਹੀਦ ਕਰਾਤਾ। ਜੇ ਉਹ ਮੂਸੇ ਵਾਲੇ ਨੇ ਪੱਗ ਦੀ ਕਿੱਥੋਂ ਤੱਕ, ਉਹ ਵੀ ਗਿਆ। ਦੀਪ ਸਿੱਧੂ ਆਇਆ ਸੀ, ਉਹ ਬੰਦਾ ਰੱਜਿਆ ਪੁੱਜਿਆ ਸੀ। ਅਸੀਂ ਤੇ ਐਵੇਂ ਝੂਠ ਨਹੀਂ ਮਾਰਨਾ, ਸੰਗਤਾਂ ਦੀਆਂ ਜੇਬਾਂ ਵੱਲੇ ਵੇਂਹਦੇ ਰਹਿੰਦੇ ਆ ਵੀ ਕਿੰਨੇ 10 ਦਿੱਤੇ, ਕਿੰਨੇ 100। ਉਹ ਸਿਟੀਜ਼ਨ ਸੀ ਇੰਗਲੈਂਡ ਦਾ, 25-25 ਲੱਖ ਰੁਪਈਆ ਮਹੀਨੇ ਦੀ ਤਨਖਾਹ ਲੈਣ ਵਾਲੇ ਬੰਦੇ, ਜਿਨ੍ਹਾਂ ਨੂੰ ਪੱਗ ਨਾਲ ਪਿਆਰ ਹੋਇਆ ਸ੍ਰੀ ਸਾਹਿਬ ਨਾਲ, ਅੱਜ ਉਹ ਵੀ ਉੱਥੇ ਗਏ ਜਿੱਥੇ ਫਤਿਹਗੜ੍ਹ ਸਾਹਿਬ ਭੋਗ ਪਿਆ। ਆਖੋ ਸਤਨਾਮ। ਮੈਂ ਸਮਾਪਤੀ ਕਰਾਂ। ਕਿਸੇ ਨੇ ਮੁਰਗੇ ਨੂੰ ਪੁੱਛਿਆ ਸੀ, ਕਹਿੰਦੇ ਤੂੰ ਸੋਹਣਾ ਬਹੁਤ ਹੈ, ਪਰ ਤੇਰੀ ਉਮਰ ਬੜੀ ਥੋੜ੍ਹੀ ਓ ਸੋਹਣਿਆ। ਕਹਿੰਦਾ ਗੱਲ ਕੀ? ਕਹਿੰਦੇ ਮੋਰ ਬੜਾ ਸੋਹਣਾ, ਤੋਤਾ ਵੀ ਸੋਹਣਾ, ਚਕੋਰ ਉਹਨੂੰ ਲੋਕੀ ਘਰੇ ਰੱਖਦੇ ਆ, ਤੇਰੇ ਨਾਲ ਕੀ ਵੈਰ ਹੋਏ, ਤੇਰੀ ਉਮਰ ਬੜੀ ਥੋੜ੍ਹੀ। ਤੇ ਕੁੱਕੜ ਰੋ ਕੇ ਪਤਾ ਕੀ ਕਹਿੰਦਾ? ਕਹਿੰਦਾ ਉਹ ਤਿੰਨੇ ਸਿਆਣੇ ਆ, ਨਾ ਤੇ ਤੋਤਾ ਹੀ ਬੋਲਦਾ ਤੇ ਨਾ ਮੋਰ ਹੀ ਬੋਲਦਾ ਤੇ ਨਾ ਚਕੋਰ। ਕਹਿੰਦੇ ਮੈਨੂੰ ਰੱਬ ਨੇ ਇਦਾਂ ਦਾ ਵਿੱਚ ਨੁਕਸ ਪਾਤਾ ਵੀ ਇਹ ਤੜਕੇ ਸੁੱਤੇ ਹੁੰਦੇ ਤੇ ਮੈਂ ਜਗਾਉਣਾ ਏ। ਇਹ ਫਿਰ ਕਹਿੰਦੇ ਪੁੱਤ ਕੋਈ ਨਹੀਂ, ਰੁਕ ਜਾ, ਦਿਨ ਚੜ੍ਹ ਲੈਣ ਦੇ, ਤੇਰਾ ਇਲਾਜ ਉਦੋਂ ਕਰਾਂ। ਪਤੀਲੇ 'ਚ ਪਾ ਦਿੰਦੇ ਆ। ਸੱਚਾਈ ਹੈ, ਮੁਰਗੇ ਦਾ ਕਸੂਰ ਇੰਨਾ ਕੁ ਵੀ ਲੋਕਾਂ ਨੂੰ ਜਗਾਉਣਾ ਚਾਹੁੰਦਾ, ਪੰਜਾਬ ਨੂੰ ਜਿੰਨੇ ਵੀ ਜਗਾਉਣਾ ਚਾਹਿਆ ਉਹਨੂੰ ਉਹਦੀ ਉਮਰ ਥੋੜ੍ਹੀ ਹੋ ਗਈ। ਸੋ ਭਾਗਾਂ ਵਾਲਿਓ, ਆਪਾਂ ਕਿਹੜਾ ਰਹਿਣਾ ਏ, ਇੱਥੇ ਮੇਲੇ ਆਏ ਆ, ਪਰ ਮਹਾਰਾਜ ਕਹਿੰਦੇ ਕੁਝ ਕਰਕੇ ਜਾਇਓ। ਚਲੇ ਤੇ ਜਾਣਾ ਹੋਰ 20 ਸਾਲਾਂ ਨੂੰ, 50 ਨੂੰ ਚੱਲ ਜਾਂਗੇ। ਹੁਣ ਦਾੜ੍ਹੇ ਤਾਂ ਚਿੱਟੇ ਹੋ ਚੱਲੇ ਤੁਹਾਡੇ ਹੋਏ, ਸਾਡੇ ਸ਼ੁਰੂ ਹੋ ਗਏ ਆ। ਗਰ ਬਜ਼ੁਰਗੀ ਬਾਇਦ ਕੁਨ ਬੰਦਗੀ, ਵਰਨਾ ਆਖਰ ਮੇਕਸ਼ੀ ਸ਼ਰਮਿੰਦਗੀ। ਜੇ ਕੋਈ ਚੰਗਾ ਕਰ ਜਾਂਗੇ ਤੇ ਕਿਤੇ ਫੇਰ ਗੇੜਾ ਲੱਗ ਜੂ, ਨਹੀਂ ਤੇ ਚਲੋ 84 ਲੱਖ ਦਾ ਚੱਕਰ ਤੇ ਪਵੇਗਾ। ਜਦੋਂ ਸੰਤ ਸ਼ਹੀਦ ਹੋਏ ਸੀ ਨਾ, ਉਹ ਕਹਿੰਦੇ ਸੀ ਛੱਡ ਦਿਓ, ਕਹਿੰਦੇ ਨਾ, ਅੱਜ ਜਾਵਾਂਗੇ ਤੇ ਤਸਵੀਰਾਂ ਵਿਕਦੀਆਂ ਕਿ ਨਹੀਂ, ਤੇ ਜਿਹੜੇ ਆਪ ਵਿਕ ਗਏ ਸੀ ਹੁਣ ਲੱਭਦੇ ਕਿਤੇ? ਆਖੋ ਸਤਨਾਮ। ਜਾਣਾ ਤੇ ਸਭ ਨੂੰ ਪਿਆ, ਪਰ ਉਹ ਮਰਦ ਬਣ ਕੇ ਗਿਆ, ਰਹਿੰਦੀ ਦੁਨੀਆ ਤੱਕ ਚਮਕੂਗਾ। ਜਿਨ੍ਹਾਂ ਗਦਾਰੀਆਂ ਕੀਤੀਆਂ ਕੁਰਸੀ ਦੇ ਬਦਲੇ, ਜਾਣੇ ਤੇ ਉਹ ਵੀ ਆ, ਪਰ ਉਹਨਾਂ ਦੇ ਪੱਲੇ ਕੁਝ ਨਹੀਂ ਰਹਿ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।